ਇਲਾਕੇ ਦੇ ਮੋਹਤਬਾਰ ਪੰਚ, ਸਰਪੰਚ, ਪ੍ਰਧਾਨ ਸਾਹਿਬਾਨ ਤੇ ਇਸ ਨਗਰ ਦੀ ਸਮੂਹ ਪੰਚਾਇਤ ਤੇ ਨਗਰ ਨਿਵਾਸੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਪੰਜਾਬ ਸਰਕਾਰ ਵੱਲੋਂ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਜੋ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਆ, ਉਸ ਮੁਹਿੰਮ ਨੂੰ ਲੈ ਕੇ ਤੁਹਾਡੇ ਪਿੰਡ ਤੱਕ ਪਹੁੰਚੇ ਆ। ਤੁਹਾਨੂੰ ਬੇਨਤੀਆਂ ਕਰਨ ਆਏ ਆ ਕਿ ਜੋ ਪੰਜਾਬ 'ਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਜੋ ਸਾਡੇ ਪੰਜਾਬ ਨੂੰ, ਸਾਡੀ ਜਵਾਨੀ ਨੂੰ ਬਰਬਾਦ ਕਰਨ ਤੇ ਤੁਲਿਆ, ਜਿਹੜੇ ਲੋਕ ਚੰਦ ਕੁ ਪੈਸਿਆਂ ਲਈ ਇਹ ਨਸ਼ਾ ਵੇਚ ਕੇ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਬੜਾ ਦੁੱਖ ਲੱਗਦਾ ਜਦੋਂ ਜਵਾਨ ਪੁੱਤ ਕਿਸੇ ਦਾ ਟੀਕਾ ਲਾ ਕੇ ਕਿਸੇ ਮੋੜ ਤੇ ਜਦੋਂ ਕੋਈ ਜਾ ਕੇ ਉਸ ਮਾਂ ਨੂੰ ਦੱਸਦਾ, ਜਿਹਨੇ ਰੀਝਾਂ ਨਾਲ ਪਾਲਿਆ ਹੁੰਦਾ, ਕਿ ਤੇਰਾ ਪੁੱਤ ਨਸ਼ੇ ਦੀ ਭੇਟ ਚੜ੍ਹ ਚੁੱਕਾ ਤੇ ਉਹ ਨਸ਼ਾ ਕਰਕੇ ਆਪਣਾ ਜੀਵਨ ਜਿਹੜਾ ਉਹ ਖਤਮ ਕਰ ਚੁੱਕਾ। ਉਹ ਮਾਂ ਦੀਆਂ ਆਂਦਰਾਂ ਨੂੰ ਪਤਾ ਹੁੰਦਾ, ਉਹ ਪਿਓ ਨੂੰ ਪਤਾ ਹੁੰਦਾ, ਉਹ ਭੈਣ ਨੂੰ ਪਤਾ ਹੁੰਦਾ, ਜਿਨ੍ਹਾਂ ਦਾ ਭਰਾ, ਜਿਨ੍ਹਾਂ ਦਾ ਪੁੱਤ ਇਸ ਨਸ਼ੇ ਦੀ ਭੇਟ ਚੜ੍ਹ ਜਾਂਦਾ। ਕਿਤੇ ਨਾ ਕਿਤੇ ਅਸੀਂ ਸਾਰੇ ਹੀ ਇਸ ਅੱਗ ਦਾ ਸੇਕ ਜਿਹੜਾ ਵਾ, ਉਹ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਲੱਗ ਰਿਹਾ ਤੇ ਸਾਰੇ ਹੀ ਅਸੀਂ ਦੁਖੀ ਹਾਂ। ਤੇ ਪ੍ਰਮਾਤਮਾ ਅਗਾੜੀ ਅਰਦਾਸ ਵੀ ਕਰਦੇ ਹਾਂ ਕਿ ਪ੍ਰਮਾਤਮਾ ਕਿਤੇ ਇਹਨਾਂ ਲੋਕਾਂ ਨੂੰ ਵੀ ਮੱਤ ਪਾ ਜਿਹੜੇ ਸਾਡੀ ਜਵਾਨੀ ਨੂੰ ਬਰਬਾਦ ਕਰ ਰਹੇ ਆ, ਉਹਨਾਂ ਨੂੰ ਵੀ ਸੁਮੱਤ ਬਖਸ਼। ਜਿਹੜੇ ਲੋਕ ਨਸ਼ਿਆਂ ਦੇ ਰਾਹ ਪੈ ਕੇ ਨਸ਼ੇ ਕਰਨ ਲੱਗ ਪਏ ਨੇ, ਉਹ ਵੀ ਚੰਗੀ ਜ਼ਿੰਦਗੀ ਜੀਣ। ਸੋ ਮੈਂ ਤੁਹਾਨੂੰ ਬਹੁਤਾ ਸਮਾਂ ਨਾ ਲੈਂਦਾ ਹੋਇਆ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਜਿੱਥੇ ਪੰਜਾਬ ਸਰਕਾਰ ਦਿਨ ਰਾਤ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਸਿਹਤ ਵਿਭਾਗ ਦੀਆਂ ਟੀਮਾਂ ਦਿਨ ਰਾਤ ਇਸੇ ਕੰਮ ਤੇ ਲੱਗੀਆਂ ਹੋਈਆਂ ਨੇ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਤੇ ਪੰਜਾਬ ਨੂੰ ਬਚਾਉਣਾ, ਉੱਥੇ ਸਾਡਾ ਵੀ ਫਰਜ਼ ਬਣਦਾ, ਕਿਉਂਕਿ ਅਸੀਂ ਵੀ ਆਪਣੇ ਧੀਆਂ ਪੁੱਤਾਂ ਨੂੰ ਬਚਾਈਏ ਤੇ ਅਸੀਂ ਇਸ ਮੁਹਿੰਮ ਦਾ ਹਿੱਸਾ ਬਣੀਏ। ਜਿਹੜੇ ਸਾਡੇ ਲਾਗੇ ਕੋਈ ਨੌਜਵਾਨ ਵੀਰ ਨਸ਼ੇ ਦੇ ਰਾਹ ਪੈ ਚੁੱਕੇ ਨੇ, ਉਹਨਾਂ ਨੂੰ ਛੁਡਾਉਣ ਦਾ ਉਪਰਾਲਾ ਕਰੀਏ। ਜਿੱਥੇ ਕਿਤੇ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ, ਪੰਜਾਬ ਸਰਕਾਰ ਵੱਲੋਂ ਪੂਰੇ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਨੂੰ ਘਰ ਤੋਂ ਲੈ ਕੇ ਉਹਨਾਂ ਦਾ ਇਲਾਜ ਕਰਾਉਣ ਤੱਕ, ਵਾਪਸ ਫੇਰ ਘਰ ਛੱਡਣ ਤੱਕ ਜਿਹੜਾ ਪ੍ਰਬੰਧ ਹੈ, ਉਹ ਪੂਰਾ ਸਰਕਾਰ ਦਾ ਹੋਊਗਾ। ਸਾਡਾ ਸਿਰਫ ਇੰਨਾ ਹੀ ਯੋਗਦਾਨ ਹੈ ਵੀ ਅਸੀਂ ਉਹਨਾਂ ਬਾਰੇ ਪ੍ਰਸ਼ਾਸਨ ਨੂੰ ਦੱਸ ਸਕੀਏ ਵੀ ਇਹ ਨਸ਼ਾ ਛੱਡਣਾ ਚਾਹੁੰਦਾ।
ਜਿਹੜਾ ਪਿਆਰ ਨਾਲ ਨਹੀਂ ਨਸ਼ਾ ਛੱਡਣਾ ਚਾਹੁੰਦਾ, ਪਰ ਮਾਂ ਪਿਓ ਚਾਹੁੰਦਾ ਵੀ ਮੇਰਾ ਪੁੱਤ ਨਸ਼ਾ ਛੱਡ ਜੇ, ਉਹਦੇ ਲਈ ਵੀ ਪ੍ਰਬੰਧ ਜਿਹੜੇ ਆ ਪੁਲਿਸ ਪ੍ਰਸ਼ਾਸਨ ਕੋਲ ਹੈਗੇ ਨੇ। ਅਸੀਂ ਉਹਨਾਂ ਨੂੰ ਇਤਲਾਹ ਕਰ ਸਕਦੇ ਹਾਂ ਵੀ ਇਸ ਬੱਚੇ ਨੂੰ ਖੜ ਕੇ ਇਹਦਾ ਨਸ਼ਾ ਛਡਾਇਆ ਜਾਵੇ। ਬਾਕੀ ਜਿਹੜੇ ਲੋਕ ਇਹ ਨਸ਼ਾ ਵੇਚਦੇ ਨੇ, ਉਹਨਾਂ ਬਾਰੇ ਵੀ ਪ੍ਰਸ਼ਾਸਨ ਨੂੰ ਇਤਲਾਹ ਦਿਓ। ਬਾਕੀ ਅਸੀਂ ਕਦੀ ਕਦੀ ਸੋਚਦੇ ਹਾਂ ਕਿ ਯਾਰ, ਅਸੀਂ ਇਹਨਾਂ ਦੇ ਬਾਰੇ ਦੱਸਾਂਗੇ ਤੇ ਇਹ ਸਾਡਾ ਨੁਕਸਾਨ ਕਰਨਗੇ। ਤੇ ਮੈਂ ਇੱਕ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਤੁਹਾਡੀ ਜਵਾਨੀ, ਤੁਹਾਡੇ ਪੁੱਤ ਹੀ ਖੋਹ ਲਏ, ਉਹਦੇ ਤੋਂ ਵੱਡਾ ਕੀ ਨੁਕਸਾਨ ਕਰ ਦੇਣਗੇ? ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਆਪਾਂ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਵੱਧ ਤੋਂ ਵੱਧ ਪੰਜਾਬ ਸਰਕਾਰ ਦਾ ਸਾਥ ਦਈਏ, ਇਸ ਮੁਹਿੰਮ ਦਾ ਸਾਥ ਦਈਏ ਤੇ ਆਪਣੀ ਜਵਾਨੀ ਤੇ ਆਪਣੇ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।